ਜਿਹਨੂੰ ਸਮਝ ਆ ਉਹਨੂੰ ਤਾਂ ਪਤਾ ਵੀ ਇਹ ਕੀ ਚੀਜ਼ ਆ।
ਹਾਂ, ਲਓ ਵੀ ਮਿੱਤਰੋ, ਚੈੱਕ ਗੱਲਬਾਤ ਕਰੀਏ।
ਕੋਈ ਐ ਤੁਰਨ ਚ ਕਾਹਲੀ ਨਹੀਂ ਕਰਦੀ, ਮਸਤੀ ਨਾਲ ਤੁਰਨ ਵਾਲੀ ਆ, ਠੰਡੇ ਸੁਭਾਅ ਦੀ ਆ।
ਹਾਂ, ਆਰਾਮ ਨਾਲ ਮੜਕ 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 ਮੜਕ।
ਹੋਏ ਵੀ ਪੂਰੀ ਆ, ਕੋਈ ਐ ਨਹੀਂਗਾ ਵੀ ਕੋਈ ਇਹ ਵੀ ਲੱਤਾਂ ਖੜਾ ਮਾਰੂਗੀ।
ਲਓ ਵੀ ਮਿੱਤਰੋ, ਚੈੱਕ ਕਰ ਲਓ। ਬਾਕੀ ਜੇ ਗੱਲ ਕਰੀਏ ਬਾਈ,
ਸੂਏ ਦਾ ਹੀ ਅਠਾਰਾਂ ਕਿਲੋ ਚੋਇਆ ਯਾਰ ਕਿ ਵੀਹ ਬਾਈ ਕਿਲੋ ਦੁੱਧ ਦੇਊਗੀ।
ਠੀਕ ਹੈ ਜੀ,
ਆਪਾਂ ਅਠਾਰਾਂ ਕੁ ਮੰਨ ਕੇ ਲੈ ਲਈਏ ਵੀ ਚੱਲ ਇੰਨਾ ਕੁ ਤਾਂ ਦੇ ਦੂਗੀ, ਪਰ ਦੁੱਧ ਆਹ ਰੱਸਾ ਵੀ ਸੱਟਤਾ ਆਪਾਂ ਉੱਤੇ, ਕੋਈ ਐ ਨਹੀਂਗਾ ਗੱਲ ਹੈਗੀ।
ਕੋਈ ਇਹੋ ਜਿਹੀ ਗੱਲਬਾਤ ਨਹੀਂ।
ਤੇ ਐ ਆ ਵੀ ਜਾਨਵਰ ਸੀਲ ਹੋਵੇ, ਦੁੱਧ ਕਿਲੋ ਘੱਟ ਦੇ ਦੇਵੇ ਕੋਈ।
ਹਾਂ, ਬਾਕੀ ਹਾਂ,
ਵੀਰੇ ਅੱਜ ਆਪਾਂ ਸਤਵੰਜਾ ਹਜ਼ਾਰ ਰੁਪਏ ਦੀ ਦੇ ਦੇਣੀ ਆ।
ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਪਹੁੰਚੇ ਹੋਏ ਆ ਬਾਈ ਰਿਸ਼ਪਾਲ ਦੇ ਫਾਰਮ ਤੇ। ਬਹੁਤ ਟੌਪ ਦੇ ਜਿਹੜੇ ਬਾਈ ਦੇ ਜਾਨਵਰ ਹੁੰਦੇ ਆ, ਘੰਟੇ ਡੇਢ ਘੰਟੇ ਦੇ ਵਿੱਚ ਸਾਰੇ ਜਾਨਵਰ ਤਕਰੀਬਨ ਵਿਕਣ ਵਾਲੇ ਹੁੰਦੇ ਆ, ਕਿਉਂਕਿ ਬਾਈ ਚੰਗੀ ਕੁਆਲਿਟੀ ਦੇ ਜਾਨਵਰ ਲੈ ਕੇ ਆਉਂਦਾ ਵਾ। ਤੇ ਅੱਜ ਤੁਹਾਨੂੰ ਆਪਾਂ ਟੌਪ ਦੇ ਤਿੰਨ ਜਾਨਵਰ ਦਿਖਾਵਾਂਗੇ, ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਕੋਈ ਵੀ ਤਸੱਲੀ ਪਰਖ ਕਰਨੀ ਆ ਉਹ ਤੁਸੀਂ ਆਪਦੇ ਪੱਧਰ ਤੇ ਕਰਨੀ ਆ, ਕਿਉਂਕਿ ਬਾਈ ਆਪਦੀ ਸਮਝ ਦੇ ਨਾਲ ਲੈ ਕੇ ਆਇਆ, ਤੁਸੀਂ ਆਪਦੀ ਸਮਝ ਦੇ ਨਾਲ ਲੈ ਕੇ ਜਾਣੇ। ਰਿਸ਼ਪਾਲ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਬਾਈ ਅੱਜ ਦੇ ਰੇਟ ਜਿਹੜੇ ਹਿਸਾਬ ਨਾਲ ਵੱਡੀਆਂ ਗਾਈਆਂ ਕਿਹੋ ਜਿਹੇ ਹੋਣਗੇ ਬਾਈ?
ਰੇਟ ਆਪਣੇ ਜਾਇਜ਼ ਹੀ ਹੋਣਗੇ। ਰੇਟ ਆਪਾਂ ਜਾਨਵਰ ਦੇ ਹਿਸਾਬ ਨਾਲ ਆ, ਜੇ ਤਾਂ ਕੋਈ ਇਹ ਵੀ ਜਾਨਵਰ ਜਿਹੋ ਜਿਹੀ ਕੁਆਲਿਟੀ ਉਹ ਉਹ ਜਿਹਾ ਰੇਟ ਹੋਊਗਾ ਕੋਈ, ਪਰ ਇਹਨਾਂ ਵੀ ਆਮ ਬਾਜ਼ਾਰ ਨਾਲੋਂ ਲੋਕਾਂ ਨਾਲੋਂ ਘੱਟ ਹੋਣਗੇ, ਇਹ ਇਹ ਚੀਜ਼ ਦਾ।
ਉਹੋ ਜਿਹਾ ਰੇਟ ਹੋਊਗਾ ਹਨਾ, ਘੱਟ ਹੋਣਗੇ ਹਨਾ।
ਹਾਂਜੀ, ਬਾਕੀ ਦੂਜੀ ਬਾਕੀ ਦੂਜੀ ਗੱਲ ਆਪਣੀ ਇਹ ਆ, ਮਾਲ ਆਪਣਾ ਸਾਰਾ ਖਰੀਦਿਆ ਹੁੰਦਾ ਬਾਈ, ਆਪਣੀ ਆਪਣੇ ਘਰੋਂ ਫੁੱਲ ਤਸੱਲੀ ਕਰਕੇ ਲੈ ਕੇ ਜਾਓ ਜਿਹਨੇ ਲੈ ਕੇ ਜਾਣਾ।
ਠੀਕ ਆ ਬਾਈ, ਗੱਲਬਾਤ ਬਿਲਕੁਲ ਬਾਈ, ਆਪਾਂ ਇਹੀ ਹਾਂ ਤਸੱਲੀ ਕਰ ਆਪਾਂ ਬਾਈ ਸ਼ੁਰੂ 'ਚ ਇਹੀ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਹਰੇਕ ਬੰਦਾ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦਦਾ, ਚਾਹੇ ਉਹ ਤੁਸੀਂ ਚਾਹੇ ਉਹ ਕੋਈ ਬੰਦਾ ਜਿਹੜਾ ਆਪਣੇ ਤੋਂ ਗਾਂਹ ਲੈ ਕੇ ਜਾਂਦਾ, ਠੀਕ ਆ।
ਆਪਾਂ ਖੁਦ ਕਹਿੰਦੇ ਆ ਵੀ ਤਸੱਲੀ ਕਰਕੇ ਲੈ ਕੇ ਜਾਓ। ਹਾਂਜੀ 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 ਹਾਂਜੀ
ਤੇ ਜਿਹੜੇ ਬੰਦੇ ਨੇ ਖਰੀਦਣੀ ਆ ਉਹ ਵੀ ਆਪਦੇ ਸਮਝ ਨਾਲ ਖਰੀਦੇ ਬਾਈ ਹਨਾ।
ਹਾਂਜੀ ਹਾਂਜੀ ਉਹੀ ਹੈ ਨਾ।
ਅੱਜ ਕੱਲ ਕੋਈ ਵੀ ਬੰਦਾ ਜੇ ਆਪਾਂ ਕਹਿ ਦਈਏ ਇੰਨਾ ਭੋਲਾ ਨਹੀਂ ਹੁੰਦਾ ਵੀ ਉਹਨੂੰ ਕੋਈ ਚੀਜ਼ ਦਾ ਪਤਾ ਨਾ ਹੋਵੇ ਬਾਈ ਹਨਾ।
ਨਾ ਜੀ, ਭੋਲਾ ਤਾਂ ਹਰ ਇੱਕ ਨੂੰ ਪਤਾ ਬਈ, ਸਿਆਣੇ ਸਾਰੇ ਹੀ ਸਿਆਣੇ ਆ, ਖਰੀਦਣ ਵਾਲਾ ਵੀ ਸਿਆਣਾ, ਵੇਚਣ ਵਾਲਾ ਵੀ ਸਿਆਣਾ ਹੈ।
ਹਰੇਕ ਬਿਲਕੁਲ ਬਾਈ, ਵੇਚਣ ਵਾਲਾ ਵੀ ਸਿਆਣਾ ਬਿਲਕੁਲ ਬਾਈ।
ਹਾਂਜੀ,
ਗੱਲਬਾਤ ਕਰੀਏ ਆਪਾਂ ਪਹਿਲੀ ਕਰਮ ਵਾਲੀ ਦੀ ਹਨਾ, ਕਿੰਨਵੇਂ ਸੂਏ ਸੂੰਦੀ ਹੈ ਇਹ?
ਇਹ ਇਹ ਵੀਰੇ ਦੂਜਾ ਸੂਆ ਸੂੰਦੀ ਆ, ਦਿਨ ਲੈ ਜੂਗੀ ਪੰਜ ਛੇ ਹਫ਼ਤਾ ਮੰਨ ਕੇ, ਕੋਈ ਭੈਣ ਭਰਾ ਲੈ ਜੇ।
ਠੀਕ ਆ ਜੀ, ਠੀਕ ਹੈ ਜੀ।
ਸੀਲ ਸਾਊ ਪੂਰੀ ਆ, ਕੋਈ ਐ ਨਹੀਂ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਐ ਨਹੀਂਗਾ ਵੀ ਲੱਤਾਂ ਬਾਹਾਂ ਮਾਰੂਗੀ, ਜਿਹੜੇ ਪਾਸੇ ਨਹੀਂ ਮਰਜ਼ੀ ਬਹਿ ਜਾ ਕੋਈ।
ਹਾਂ, ਤੇ ਬਾਈ ਇਹਨੂੰ ਮਾੜਾ ਜਿਹਾ ਤੋਰੀਏ ਆਪਾਂ, ਫਿਰ ਇਹਦੇ ਦੁੱਧ ਦੀ ਵੀ ਤੇ ਰੇਟ ਦੀ ਵੀ ਗੱਲਬਾਤ ਕਰਦੇ ਹਾਂ ਹਨਾ। ਰਿਸ਼ਪਾਲ ਬਾਈ, ਤੇਰੇ ਹਿਸਾਬ ਨਾਲ ਜਿਵੇਂ ਆਪਾਂ ਤਜਰਬੇ ਦੇ ਹਿਸਾਬ ਨਾਲ ਲੈਂਦੇ ਹਨਾ ਜਾਨਵਰ, ਕਿੰਨਾ ਦੁੱਧ ਪਾ ਜੂਗੀ ਇਹ ਕਰਮ ਵਾਲੀ?
ਹਾਂ ਹਾਂ, ਮੇਰੇ ਆਪਣੇ ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਵੀ, ਇਹ ਤੋਂ ਟੁੱਟਦੀ ਨੀ ਗੀ।
ਇਹ ਦੁੱਧ ਟੁੱਟਦੀ ਨਹੀਂ ਹਨਾ। ਬਾਕੀ ਜੇ ਗੱਲਬਾਤ ਕਰੀਏ ਹੈ ਵੀ ਜਾਨ ਚ ਹਨਾ,
ਹਾਂਜੀ ਹਾਂਜੀ, ਜਾਨ ਵਾਲੀ, ਜਾਨ ਪ੍ਰਾਣ ਵਾਲੀ ਆ ਪੂਰੀ। ਬਾਕੀ ਬਈ ਸੀਲ ਸਾਊ ਆ, ਜਿੱਥੇ ਮਰਜ਼ੀ ਐ ਨੀ ਆ ਵੀ ਆ ਰੱਸਾ ਵੀ ਸੱਟਤਾ ਆਪਾਂ ਉੱਤੇ, ਕੋਈ ਐ ਨੀ ਗੱਲ ਹੈਗੀ।
ਹਾਂ ਸੀਲ ਆਹ ਦੇਖ ਲਓ ਵੀ ਗਲੀ ਦੇ ਵਿੱਚ ਹੀ ਬੈਠ ਗਏ ਹਨਾ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਤੇ ਐ ਆ ਵੀ ਜਾਨਵਰ ਸੀਲ ਹੋਵੇ, ਦੁੱਧ ਕਿਲੋ ਘੱਟ ਦੇ ਦੇਵੇ, ਕੋਈ ਚੱਕਰ ਨਹੀਂ ਹਨਾ, ਚਵਾਉਣ ਵਾਲਾ ਹੋਵੇ।
ਹਾਂ, ਬਾਕੀ ਹਾਂ ਤਿਆਰੀ ਵੀ ਬਾਈ ਸੋਹਣੀ ਆ ਨਾ ਕਰਮ ਵਾਲੀ ਦੀ ਹਨਾ।
ਹਾਂ, ਬਸ ਇਹਦੇ ਫੁੱਲ ਪੂਰੀ ਬਣ ਕੇ ਸੂਗੀ, ਐ ਨਹੀਂ ਵੀ ਐ।
ਅੱਜ ਬਾਈ ਕਿੰਨੇ ਦੀ ਦੇਣੀ ਆਪਾਂ ਇਹ?
ਵੀਰੇ ਅੱਜ ਆਪਾਂ ਸਤਵੰਜਾ ਹਜ਼ਾਰ ਰੁਪਏ ਦੀ ਦੇ ਦੇਣੀ ਆ।
ਲਓ ਵੀ ਮਿੱਤਰੋ, ਸਤਵੰਜਾ ਹਜ਼ਾਰ ਰੁਪਏ ਦੀ ਤੁਹਾਨੂੰ ਜਿਹੜੀ ਇਹ ਮਿਲ ਜਾਣੀ ਆ ਤੁਸੀਂ।
ਭੈਣ ਭਰਾ ਤੁਰ ਫਿਰ ਕੇ ਆ ਚਾਰ ਚਫੇਰੇ ਜਾ ਆਵੇ, ਦਸ ਮਿੰਟ ਘੁੰਮ ਕੇ ਆ ਜੇ, ਜੇ ਇਹ ਰੇਟ 'ਚ ਏਡੀ ਮਿਲ ਜੇ ਤਾਂ ਫੇਰ ਆ ਕੇ ਮੈਨੂੰ ਕਵੇ।
ਬਿਲਕੁਲ ਬਾਈ ਹਨਾ, ਕਿਉਂਕਿ ਜੇ ਕੁਆਲਿਟੀ ਦੀ ਗੱਲ ਕਰੀਏ ਬਾਈ, ਵਿਕਣੀ ਤਾਂ ਕੁਆਲਿਟੀ ਹੋਈ ਆ ਹਨਾ। ਤੇ ਬਾਕੀ ਬਾਈ ਜਿਹੜੇ ਜਾਨਵਰ ਲੈ ਕੇ ਆਉਂਦਾ ਤਕਰੀਬਨ ਛਾਂਟ ਕੇ ਲੈ ਕੇ ਆਉਂਦਾ ਬਾਈ ਹਨਾ, ਤੇ
ਹਾਂਜੀ ਹਾਂਜੀ, ਹਾਂ ਹਾਂ, ਵੇਖ ਕੇ ਆਪਾਂ ਲਈ। ਬਾਕੀ ਜਾਨ ਵਾਲਾ ਪਸ਼ੂ ਹੋਵੇ, ਜਾਨ ਵਾਲਾ ਪਸ਼ੂ ਦੁੱਧ ਕੱਢ ਦਿੰਦਾ ਬਈ।
ਦੁੱਧ ਕੱਢ ਦਿੰਦਾ ਬਾਈ ਹਨਾ।
ਹਾਂ,
ਗੱਲਬਾਤ ਕਰੀਏ ਬਾਈ ਆਪਾਂ ਅਗਲੀ ਹਨਾ, ਬਹੁਤ ਜ਼ਿਆਦਾ ਵੱਡੇ ਬੈੱਡ ਬਾਡੀ ਦੀ ਆ ਹਨਾ।
ਇਹ ਵੀ ਦੂਜਾ ਸੂਆ ਸੂੰਦੀ ਆ ਵੀਰੇ, ਕੰਨੀਆਂ ਵਾਲੇ ਦੰਦ ਚੁੱਕਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਸੀਲ ਸਾਊ ਇਹ ਵੀ ਪੂਰੀ ਆ, ਕੋਈ ਐ ਨਹੀਂਗਾ ਵੀ ਕੋਈ ਇਹ ਵੀ ਲੱਤਾਂ ਖੜਾ ਮਾਰੂਗੀ।
ਲਓ ਵੀ ਮਿੱਤਰੋ, ਚੈੱਕ ਕਰ ਲਓ। ਬਾਕੀ ਜੇ ਗੱਲ ਕਰੀਏ ਬਾਈ ਵੱਡੇ ਬੈੱਡ ਦੀ ਆ ਯਾਰ ਹਨਾ ਬਾਈ, ਕੱਢ ਗਏ ਇਹਨੂੰ ਬਾਹਰ ਹਨਾ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਸੱਜਣੋ, ਚੈੱਕ ਕਰੋ ਤੁਸੀਂ ਕੁਆਲਿਟੀ, ਤੁਸੀਂ ਵੀਡੀਓ ਦੇ ਵਿੱਚ ਦੇਖ ਲੈਣੀ ਹੈ। ਬਾਕੀ ਆਹ ਦੇਖੋ ਆਰਡਰ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਆਰਡਰ ਆ। ਬਾਕੀ ਥਾਣਾ ਬਾਈ ਜਿਵੇਂ ਕੱਲੇ ਕੱਲੇ ਐਨ ਪੂਰੇ ਹਨਾ, ਸੋਹਣੇ ਆ ਬਾਈ ਹਨਾ।
ਹਾਂਜੀ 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 ਹਾਂਜੀ।
ਤੇ ਰਿਸ਼ਪਾਲ ਬਾਈ, ਇਹ ਵੀ ਆਪਾਂ ਕਿੰਨੇ ਕ ਦੁੱਧ ਦੀ ਉਮੀਦ ਤੇ ਆਪਾਂ ਲੈ ਕੇ ਆਏ ਆ?
ਵੀ ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ ਦਾ ਹੀ ਅਠਾਰਾਂ ਕਿਲੋ ਚੋਇਆ ਯਾਰ ਕਿ ਵੀਹ ਬਾਈ ਕਿਲੋ ਦੁੱਧ ਦੇਊਗੀ।
ਠੀਕ ਆ ਜੀ,
ਆਪਾਂ ਅਠਾਰਾਂ ਕੁ ਮੰਨ ਕੇ ਲੈ ਲਈਏ ਵੀ ਚੱਲ ਇੰਨਾ ਕੁ ਤਾਂ ਦੇ ਦੂਗੀ, ਪਰ ਦੁੱਧ ਵੱਛੀ ਵੀਹ ਕਿਲੋ ਵੀ ਪਿਆ ਦੂਗੀ।
ਠੀਕ ਆ ਬਾਈ।
ਹਾਂਜੀ,
ਅੱਜ ਫਿਰ ਆਪਾਂ ਇਹ ਰਿਸ਼ਪਾਲ ਬਾਈ ਅਠਾਰਾਂ ਦੇ ਹਿਸਾਬ ਨਾਲ ਦੇਣੀ ਆ ਤੇ ਕਿੰਨੇ ਦੀ ਦੇਣੀ ਆ?
ਬਾਹਠ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਬਾਈ ਆਪਾਂ।
ਲਓ ਵੀ ਮਿੱਤਰੋ, ਬਾਹਠ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਬਾਕੀ ਆਪਾਂ ਚਾਰੇ ਪਾਸਿਓਂ ਗਾਂ ਤੁਹਾਨੂੰ ਦਿਖਾਤੀ ਤੇ ਚੰਗੀ ਆ ਜੇ ਆਪਾਂ ਗੱਲ ਕਰੀਏ। ਬਾਕੀ ਕੱਦ ਦਾ ਤੁਸੀਂ ਹਿਸਾਬ ਕਿਤਾਬ ਲਾ ਕੇ ਦੇਖ ਲਓ, ਬਹੁਤ ਜ਼ਿਆਦਾ ਵੱਡੀ ਆ, ਕਿਉਂਕਿ ਅਗਲੀ ਗਾਂ ਇਹਦੇ ਉਰੇ ਖੜੇ ਤੋਂ ਦਿਖਦੀ ਨੀ ਗੀ ਹੈ, ਉਹ ਵੀ ਬਹੁਤ ਵੱਡੀ ਆ। ਪਰ ਜੇ ਗੱਲ ਕਰੀਏ ਇਹਦਾ ਬੈੱਡ ਵਾਡਾ ਬਹੁਤ ਜ਼ਿਆਦਾ ਚੰਗਾ ਵਾ ਬਾਈ ਹਨਾ।
ਉਹ, ਉਹ ਲਾਂਬੇਲ ਚ ਵੱਡੀ ਆ ਥੋੜੀ ਜਿਹੀ ਇਹਦੇ ਨਾਲੋਂ, ਇਹ ਕੱਦ ਚ ਉਹਦੇ ਨਾਲੋਂ ਚਾਰ ਚਾਰ ਉਂਗਲਾਂ ਉੱਚੀ ਆ।
ਹਾਂ ਹਾਂ, ਤਾਂ ਗੱਲਬਾਤ ਕਰੀਏ ਅਗਲੇ ਨਗੀਨੇ ਦੀ ਬਾਈ ਹਨਾ, ਬਹੁਤ ਜ਼ਿਆਦਾ ਸੋਹਣੀ ਆ।
ਇਹਦਾ ਕਰਮ ਵਾਲੀ ਬਈ, ਅਗਲਾ ਕਹਿੰਦਾ ਨਾ ਗਰਮ ਗਰਮੀਆਂ ਦਾ ਤੋਹਫਾ ਕਹਿ ਲਓ।
ਹਾਂ
ਚਲੋ ਗਰਮੀ ਤਾਂ ਹੁਣ ਜਾਂਦੀ ਆ, ਪਰ ਹਜੇ ਹੈਗੀ ਆ ਗਰਮੀ, ਪਰ ਇੰਨਾ ਵੀ ਇਹ ਬਿਮਾਰੀਆਂ ਠਮਾਰੀਆਂ ਤੋਂ ਇਹ ਬਚੀ ਰਹਿੰਦੀ ਆ।
ਹੈਗੀ ਆ ਬਾਈ ਹਨਾ।
ਤੇ ਸੀਲ ਸਾਊ ਵੇਖ ਲੈ ਬਾਈ ਇਹ ਵੀ।
ਹਾਂ ਬਾਕੀ ਬਾਈ ਆਪਾਂ ਅੱਗੇ ਵੀ ਇਹਦੇ ਨਾਲ ਦੀ ਇੱਕ ਬੈਡ ਦੀ ਵੀਡੀਓ ਪਾਈ ਸੀ, ਬਹੁਤ ਲੋਕਾਂ ਨੇ ਸਾਨੂੰ ਵੀ ਫੋਨ ਆਏ ਹਨਾ,
ਹਾਂ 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 ਬਾਈ, ਸਾਨੂੰ ਵੀ ਬਹੁਤ, ਮੈਨੂੰ ਵੀ ਬਹੁਤ ਫੋਨ ਆਏ, ਚੱਕੇ ਨਹੀਂ ਗਏ ਫੋਨ।
ਚੱਕੇ ਨਹੀਂ ਗਏ ਬਾਈ ਹਨਾ, ਕਿਉਂਕਿ ਬਾਈ ਕੋਲੇ ਟੌਪ ਦੇ ਨਗੀਨੇ ਹੁੰਦੇ ਆ।
ਹਾਂ,
ਤੇ ਬਾਈ ਗੱਲਬਾਤ ਕਰੀਏ ਆਪਾਂ ਇਹਦੀ ਹਨਾ।
ਕਿਉਂਕਿ ਪੂਛ ਚੱਕੀ ਖੜੀ ਬਈ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂ
ਮਾਲਕਾਂ ਨੇ ਤਾਂ ਦੁੱਧ ਦੱਸਿਆ ਬਾਈ ਤੇਈ ਲੀਟਰ, ਆਪਾਂ ਵੀਹ ਕੁ ਮੰਨ ਕੇ ਲੈ ਲਈਏ।
ਠੀਕ ਹੈ ਜੀ।
ਲੈ ਇੱਧਰ ਦੀ ਵੀ ਲੈ, ਜਿੱਧਰ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂਗਾ ਗਾਂ ਨੂੰ।
ਲਓ ਵੀ ਮਿੱਤਰੋ, ਕਿੱਧਰ ਮਰਜੀ ਬਹਿ ਜਾਓ। ਬਾਕੀ ਤੁਸੀਂ ਚੈੱਕ ਕਰੋ ਚਾਰੇ ਪਾਸਿਓਂ, ਤੁਹਾਨੂੰ ਮੈਂ ਆਰਡਰ ਦਿਖਾਤਾ।
ਹਾਂ, ਬਾਕੀ ਚਮਕ ਦਮਕ ਵਾਲੀ ਆ ਬਈ, ਐ ਨਹੀਂਗਾ ਵੀ ਰੁੱਖੀ ਜੀ ਆ।
ਤੇ ਬਾਕੀ ਹਾਂ ਬਾਕੀ ਪੂਛ ਚੱਕ ਕੇ ਬਾਈ ਆਰਾਮ ਨਾਲ ਖੜ ਗਈ ਹਨਾ। ਤੇ ਹਾਂ ਇਹ ਇਹ ਵੀ ਦੂਜੇ ਸੂਏ ਹੁੰਦੀ ਆ।
ਹਾਂ, ਐ ਨਹੀਂ ਵੀ ਰੁੱਖੀ ਆ ਗਾਂ ਵੀਰੇ, ਦੂਜੇ ਸੂਏ ਪਿਓਰ ਹੁੰਦੀ ਆ ਵੀ।
ਲਓ ਵੀ ਮਿੱਤਰੋ, ਚੈੱਕ ਕਰੋ ਕਰਾ। ਹੁਣ ਬੋਲ ਬਾਈ।
ਵੇਖਣ ਨੂੰ ਅਗਲਾ ਕਰੂਗਾ ਦੋਗਲੀ, ਪਰ ਇਹ ਦੋਗਲੀਆਂ 'ਚ ਨਹੀਂ ਆਉਂਦੀ ਗੀ ਇਹ।
ਨਹੀਂ ਨਹੀਂ ਬਾਈ, ਜਿਹੜੇ ਅਸਲੀ ਬੰਦੇ ਨੂੰ ਸਮਝ ਆ ਗਈ ਨਾ ਇਹਦੀ।
ਹਾਂ, ਜਿਹਨੂੰ ਸਮਝ ਆ ਉਹਨੂੰ ਤਾਂ ਪਤਾ ਵੀ ਇਹ ਕੀ ਚੀਜ਼ ਆ।
ਹਾਂ ਲਓ ਵੀ ਮਿੱਤਰੋ, ਚੈੱਕ ਕਰੋ ਕਨਾ। ਤੇ ਤੁਸੀਂ ਬਾਕੀ ਜੇ ਗੱਲਬਾਤ ਕਰੀਏ, ਹਾਂ ਆਰਾਮ ਨਾਲ ਮੜਕ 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 ਕੇ ਤੁਰਦੀ ਹੈ ਕਰਮ ਵਾਲੀ।
ਕੋਈ ਐ ਤੁਰਨ ਚ ਕਾਹਲੀ ਨਹੀਂ ਕਰਦੀ, ਮਸਤੀ ਨਾਲ ਤੁਰਨ ਵਾਲੀ ਆ, ਠੰਡੇ ਸੁਭਾਅ ਦੀ ਆ। ਹਾਂ, ਫੁੱਲ ਵੀਰੇ ਦੂਜੇ ਫੁੱਲ ਖੁੱਲੇ ਚ ਵੀ ਲੈ, ਵੇਖ ਲੈ ਜਿੱਥੇ ਮਰਜ਼ੀ ਜਾ ਕੇ ਬਹਿ ਜਾ, ਕੋਈ ਐ ਨਹੀਂ।
ਇਹ ਵੀ ਦੂਜੇ ਸੂਏ ਹੁੰਦੀ ਹੈ ਬਾਈ। ਲਓ ਵੀ ਮਿੱਤਰੋ, ਆਰਾਮ ਦੇ ਨਾਲ ਬਾਈ ਬੈਠ ਗਿਆ।
ਐਦੋਂ ਬਾਅਦ ਤਾਂ ਆਪਾਂ ਤਸੱਲੀ ਨਹੀਂ ਦੇ ਸਕਦੇ ਹਨਾ।
ਨਹੀਂ ਦੇ ਸਕਦੇ, ਨਹੀਂ ਦੇ ਸਕਦੇ ਬਾਈ, ਨਹੀਂ ਦੇ ਸਕਦੇ ਬਾਈ।
ਹਾਂ
ਰਿਸ਼ਪਾਲ, ਫਿਰ ਅੱਜ ਇਹ ਹਨਾ ਕਿੰਨੇ ਦੁੱਧ ਤੇ ਤੇ ਕਿੰਨੇ ਰੇਟ ਤੇ ਆਪਾਂ ਦੇ ਦੇਣੀ ਆ?
ਵੀਰੇ, ਦੁੱਧ ਵੀਹ ਕਿਲੋ ਮੰਨ ਕੇ ਆਪਣੇ ਕੋਲੋਂ ਕੋਈ ਵੀ ਬੰਦਾ ਲੈ ਲਵੇ।
ਠੀਕ ਹੈ ਜੀ,
ਮੈਂ ਵੀਹ ਕਿਲੋ ਮੰਨ ਕੇ ਲਈ ਆ ਹਨਾ, ਅਗਲਾ ਆਪਦੀ ਦਿਮਾਗ ਨਾਲ ਆਪਦੀ ਸਮਝ ਨਾਲ ਵੇਖ ਲਵੇ ਵੀ ਮੈਂ ਕਿੰਨਾ ਲੈ ਸਕਦਾ ਹਨਾ।
ਠੀਕ ਹੈ ਜੀ, ਆਪਦੀ ਸਮਝ ਨਾਲ ਦੇਖ ਲੈ। ਹਾਂ ਬਾਕੀ ਜੇ ਆਪਾਂ ਗੱਲ ਕਰੀਏ ਜਾਨਵਰ ਦੱਸਦਾ ਬਾਈ ਯਾਰ ਦੁੱਧ ਵਾਲਾ ਹਨਾ।
ਹਾਂਜੀ, ਹੋ ਸਕਦਾ ਬਈ ਅਗਲਾ ਸੇਵਾ ਕਰੇ, ਮੇਰੇ ਤੋਂ ਕਹਿਣ ਤੋਂ ਵੱਧ ਵੀ ਲੈ ਲਵੇ ਸੇਵਾ ਦੁੱਧ ਹਨਾ।
ਠੀਕ ਹੈ, ਤੇ ਹੋ ਸਕਦਾ ਵੀ ਤੂੜੀ ਤੇ ਬੰਨਤੀ ਤਾਂ।
ਤੇ ਜੇ ਫਿਰ ਪੰਦਰਾਂ ਕਿਲੋ ਵਾਲੀ ਸੇਵਾ ਕਰੂਗਾ ਤੇ ਫਿਰ ਪੰਦਰਾਂ ਕਿਲੋ ਹੀ ਲਊਗਾ ਹਨਾ।
ਠੀਕ ਹੈ ਬਾਈ, ਇਹ ਕਿੰਨੇ ਦੀ ਦੇਣੀ ਹੈ ਬਾਈ ਅੱਜ ਇਹ?
ਵੀਰੇ ਆਪਾਂ ਇਹ ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ, ਦੋ ਹਜ਼ਾਰ ਰੁਪਇਆ ਚਾਹੇ ਛੋੜ ਮੰਨ ਲੈ ਚਾਹੇ ਕਿਰਾਇਆ ਮੰਨ ਲੈ, ਪਰ ਇੰਨਾ ਏ ਵੀ ਬਈ ਬਣ ਕੇ ਸਹੂ ਗਾਂ ਦਾ ਪੁੱਤ ਆ।
ਲਓ ਵੀ ਮਿੱਤਰੋ, ਚਾਹੇ ਕਿਰਾਇਆ ਮੰਨ ਲਏ, ਤੁਸੀਂ ਦੱਸੂਗੀ ਬਾਈ ਯਾਰ ਇਹ। ਤੇ ਬਾਕੀ ਇੱਕ ਹੋਰ ਗੱਲ ਇਹਦੀ ਖਾਸੀਅਤ ਵੀ ਸੂਏ ਚਾਹੇ ਇਹਨੂੰ ਤਿੰਨ ਚੋਲਿਓ ਚਾਹੇ ਚਾਰ ਚੋਲਿਓ, ਇਹ ਜਿਹੀ ਰਹਿਣਾ ਬਾਈ ਇਹਨੇ।
ਹਾਂ, ਗਾਂ ਗਾਂ ਦਾ ਪੁੱਤ ਆ ਬਈ, ਇਹਨੇ ਇਦਾਂ ਦੀ ਰਹਿਣਾ, ਇਹ ਇਹ ਬੁੱਢੀਆਂ ਹੋਣ ਵਾਲੀ ਗਾਂ ਹੀ ਨਹੀਂ ਗੀ।
ਹਾਂ ਬੁੱਢੀ ਹੋਣ ਵਾਲੀ ਹੈ ਹੀ ਨਹੀਂ ਹਨਾ।
ਹਾਂ
ਤੇ ਬਾਕੀ ਬਾਈ ਦੇ ਰੇਟ ਕਿਵੇਂ ਲੱਗਦੇ ਆ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਮੈਂ ਇੱਕ ਵਾਰ ਤੁਹਾਨੂੰ ਨਾ ਐਡਰੈਸ ਤੇ ਮੋਬਾਈਲ ਨੰਬਰ ਬਾਈ ਤੋਂ ਕਨਫਰਮ ਵੀ ਕਰਾ ਦਾਂ, ਕਿਉਂਕਿ ਕਈ ਵਾਰੀ ਰਿਸ਼ਪਾਲ ਬਾਈ ਨਵੇਂ ਜਿਹੜੇ ਸੱਜਣਾ ਪੇਜ ਦੇ ਨਾਲ ਜੁੜਦੇ ਆ ਹਨਾ, ਉਹਨਾਂ ਨੂੰ ਕਲੀਅਰ ਹੋ ਜਾਂਦਾ ਇੱਕ ਵਾਰ ਹਨਾ, ਨਾਮ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ।
ਹਾਂਜੀ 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 ਹਾਂਜੀ। ਪਹਿਲੇ ਤਾਂ ਬੇਨਤੀ ਬਾਈ ਮੈਂ ਸਾਰੀ ਵੀਡੀਓ ਵੇਖ ਕੇ ਫਿਰ ਫੋਨ ਲਾ ਲਿਓ। ਕਈ ਬੰਦੇ ਨਾ ਸਟਾਰਟਿੰਗ ਵੇਖ ਲੈਂਦੇ ਉਹੀ ਗਾਂ, ਫਿਰ ਮਤਲਬ ਫਿਰ ਉਹਨਾਂ ਨੂੰ ਦੱਸੀਦਾ ਵੀ ਰੇਟ ਵੀ ਦੱਸਿਆ, ਪਿੰਡ ਵੀ ਦੱਸਿਆ ਹੋਇਆ, ਉਹ ਕਹਿੰਦੇ ਸਾਰੀ ਵੀਡੀਓ ਵੇਖੀ ਨਹੀਂ।
ਠੀਕ ਹੈ ਜੀ,
ਬੇਨਤੀ ਆ ਬਈ ਸਾਰੇ ਬੰਦੇ ਵੀਡੀਓ ਵੇਖ ਕੇ ਬਾਈ ਬਣੇ ਫਿਰ ਫੋਨ ਲਾ ਲਿਆ, ਕਿਉਂਕਿ ਸਾਰੀ ਜਾਣਕਾਰੀ ਫਿਰ ਪਹਿਲਾਂ ਮਿਲ ਜੂਗੀ, ਫਿਰ ਆਪਾਂ ਨੂੰ ਫੋਨ ਤੇ ਘੱਟ ਗੱਲਬਾਤ ਬਸ ਸੌਦੇ ਵਾਲੀ ਗੱਲ ਹੋ ਜਾਂਦੀ ਹੈ।
ਬਿਲਕੁਲ। ਸਹੀ ਗੱਲ ਆ ਬਈ। ਫੇਰ ਤਾਂ ਮੇਨ ਯਾਰ ਇੱਕ ਸੌਦੇ ਵਾਲੀ ਗੱਲ ਹੀ ਰਹਿ ਗਈ ਬਾਈ, ਹਨਾ?
ਹਾਂਜੀ ਹਾਂਜੀ, ਪਿੰਡ ਵੀਰੇ ਆਪਣਾ ਚੰਦਪੁਰਾਣਾ, ਮੋਗੇ ਤੋਂ ਬਾਘੇ ਪੁਰਾਣੇ ਵਾਲੇ ਰੋਡ ਤੇ ਪਿੰਡ ਆ, ਮੋਗੇ ਤੋਂ ਬਾਰਾਂ ਕਿਲੋਮੀਟਰ ਆ, ਬਾਘੇ ਪੁਰਾਣੇ ਤੋਂ ਸੱਤ ਕਿਲੋਮੀਟਰ ਆ।
ਹਾਂ ਬਾਈ, ਮੋਬਾਈਲ ਨੰਬਰ ਤੇ ਐਡਰੈਸ ਕੌਣ?
ਫੋਨ ਨੰਬਰ ਆਪਣਾ ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ ਆ।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਵੀ ਰਿਹਾ ਵਾ। ਕੋਈ ਵੀ ਸੱਜਣ ਦਾ ਵਿਚਾਰ ਬਣਦਾ ਵਾ ਟੌਪ ਦੇ ਨਗੀਨੇ ਖਰੀਦਣ ਦੇ, ਤਾਂ ਬਾਈ ਦੇ ਨਾਲ ਗੱਲਬਾਤ ਕਰ ਲਿਓ। ਬਾਕੀ ਕਿਸੇ ਵੀ ਜਾਨਵਰ ਦੀ ਬਾਈ ਨੇ ਵੀ ਬਾਰ-ਬਾਰ ਇਹੀ ਗੱਲ ਕਹੀ ਆ ਵੀ ਮੈਂ ਖਰੀਦ ਕੇ ਲੈ ਕੇ ਆਇਆ, ਚੰਗੀਆਂ ਖਰੀਦ ਕੇ ਲੈ ਕੇ ਆਇਆ, ਆਪਦੀ ਸਮਝ ਦੇ ਨਾਲ ਖਰੀਦ ਕੇ ਲੈ ਕੇ ਆਇਆ, ਤੁਸੀਂ ਖਰੀਦ ਕੇ ਲੈ ਕੇ ਜਾਣੀ ਆ ਆਪਦੀ ਸਮਝ ਦੇ ਨਾਲ।
ਸੀਲ ਸਾਊ ਦੀ ਭਾਰ ਪਿੱਛੇ ਦੀ ਫਿਰ ਵੀ ਆਪਾਂ ਫਿਰ ਵੀ ਕਹਿੰਦੇ ਅਗਲੇ ਦੇ ਘਰ ਤੱਕ ਦੀ ਗਰੰਟੀ ਆ। ਹੋਰ ਦੱਸੋ ਸੀਲ ਸਾਊ ਹਾਂ।
ਹਾਂ ਚਲੋ, ਇਹ ਵੀ ਇਹ ਵੀ ਵੱਡੀ ਗੱਲ ਹੁੰਦੀ ਹੈ ਬਾਈ, ਹਨਾ? ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਉਂਦੇ ਵਸਦੇ ਰਹੋ ਜੀ, ਧੰਨਵਾਦ।